ਇੱਕ ਵਾਰੀ ਇੱਕ ਟਕਸਾਲ ਦੇ ਵਿੱਚ ਨਾ ਕੋਈ ਮੂਰਤੀ ਘਾੜਾ ਸੀ ਉਹ ਜਦੋਂ ਗਿਆ ਤੇ ਜਾ ਰਿਹਾ ਸੀ, ਉਹਨੂੰ ਤਿੰਨ ਚਾਰ ਨਾ ਪੱਥਰ ਮਿਲ ਗਏ ਰਸਤੇ 'ਚ।
ਜੀ, ਓਕੇ।
ਉਹਨੇ ਸੋਚਿਆ ਵੀ ਮੈਂ ਇਹਨਾਂ ਤੋਂ ਮੂਰਤੀਆਂ ਘੜਾਂਗਾ ਉਹਨਾਂ ਨੇ ਆਪਣੇ ਪੱਥਰ ਚੁੱਕੇ ਤੇ ਟਕਸਾਲ ਦੇ ਵਿੱਚ ਲੈ ਆਇਆ।
ਜੀ। ਹੂੰ।
ਤਾਂ ਉਹਨੇ ਜਦੋਂ ਮੂਰਤੀ ਘੜਨ ਲੱਗਿਆ ਤੇ ਜਦੋਂ ਪਹਿਲੀ ਉਹਨੇ ਮੂਰਤੀ ਸ਼ੁਰੂ ਕੀਤੀ ਘੜਨੀ, ਤਾਂ ਉਹ ਪੱਥਰ ਬੁੜਕ ਗਿਆ। ਉਹਨੇ ਮਤਲਬ ਜਦੋਂ ਤੇਸੀ ਤੇ ਛੈਣੀ ਦਾ ਵਾਰ ਕੀਤਾ ਉਹਦੇ ਤੇ, ਪੱਥਰ ਉਹ ਬੁੜਕ ਗਿਆ ਤੇ ਉਹਨੇ ਸੋਚਿਆ ਵੀ ਇਹਦਾ ਬੈਲੈਂਸ ਨਹੀਂ ਬਣਨਾ, ਉਹਨੇ ਪਰਾਂ ਰੱਖਤਾ।
ਹੂੰ। ਜੀ।
ਫਿਰ ਦੂਸਰੇ ਦੀ ਵਾਰੀ ਆਈ, ਦੂਸਰੇ ਨੂੰ ਰੱਖਿਆ, ਦੂਸਰੇ ਨਾਲ ਵੀ ਇਹੀ ਹਾਲ ਹੋਇਆ, ਉਹ ਵੀ ਬੁੜਕ ਗਿਆ।
ਹੂੰ।
ਤੇ ਫਿਰ ਤੀਸਰੇ ਦੀ ਇਸੇ ਤਰ੍ਹਾਂ, ਚੌਥੇ ਦੀ ਜਦੋਂ ਵਾਰੀ ਆਈ, ਚੌਥਾ ਪੱਥਰ ਟਿਕ ਗਿਆ।
ਜੀ।
ਉਹਨੇ ਟਿਕ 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 ਕਰਕੇ ਨਾ ਬਹੁਤ ਸੋਹਣੀ ਮੂਰਤੀ ਘੜ ਲਈ ਇੱਕ।
ਹੂੰ।
ਤਾਂ ਮੂਰਤੀ ਘੜਨ ਤੋਂ ਬਾਅਦ ਜਦੋਂ ਉਹ ਮੂਰਤੀ ਸ਼ਹਿਰ ਵਾਸੀਆਂ ਨੂੰ ਬਹੁਤ ਜ਼ਿਆਦਾ ਪਸੰਦ ਆਈ, ਉਹਨਾਂ ਨੇ ਸੋਚਿਆ ਵੀ ਇਹਦੀ ਸਥਾਪਨਾ ਕਰਾਂਗੇ।
ਹੂੰ।
ਉਹ ਉਹਨਾਂ ਤੋਂ ਲੈ ਕੇ ਗਏ, ਦੁੱਧ ਨਾਲ ਨਹਿਲਾਇਆ ਗਿਆ, ਗੁਲਾਬ ਦੇ ਫੁੱਲਾਂ ਦੀ ਪਾਲਕੀ 'ਚ ਬਿਰਾਜਮਾਨ ਕੀਤਾ ਗਿਆ, ਮੰਦਰ ਵੱਲ ਨੂੰ ਜਾ ਰਿਹਾ।
ਹੂੰ।
ਹੁਣ ਜਿਹੜੇ ਉਹ ਤਿੰਨ ਪੱਥਰ ਜਿਹੜੇ ਜਿਨ੍ਹਾਂ ਤੋਂ ਕੁਝ ਬਣਿਆ ਨਹੀਂ ਸੀ, ਉਹਨੇ ਸੋਚਿਆ ਵੀ ਇੱਥੇ ਟਕਸਾਲ ਦੇ ਵਿੱਚ ਵੀ ਮੇਰੀ ਜਗ੍ਹਾ ਹੀ ਰੋਕਦੇ ਆ, ਉਹ ਚੱਕ ਕੇ ਉੱਥੇ ਹੀ ਸੁੱਟਿਆ ਆਇਆ ਜਿੱਥੋਂ ਲੈ ਕੇ ਆਇਆ ਸੀ।
ਹੂੰ। ਹੂੰ।
ਔਰ ਰੱਬ ਸਬੱਬੀ ਤੁਸੀਂ ਇਹ ਦੇਖੋ ਵੀ ਜਿਹੜਾ ਮੰਦਰ ਨੂੰ ਜਾਣ ਵਾਲਾ ਰਸਤਾ ਹੀ ਸੀ ਉਹ, ਹੁਣ ਜਦੋਂ ਉਹ ਸ਼ੋਭਾ ਯਾਤਰਾ ਦੇ ਰੂਪ 'ਚ ਪਾਲਕੀ ਦੇ ਵਿੱਚ ਬਿਰਾਜਮਾਨ ਜਿਹੜੀ ਮੂਰਤੀ ਆ ਉਹ ਜਾ ਰਹੀ ਆ, ਤਾਂ ਉਹ ਜਿਹੜੇ ਥੱਲੇ ਤਿੰਨ ਪੱਥਰ ਪਏ ਸੀ ਨਾ, ਤੇ ਉਹ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਨੇ ਤਾਂ ਸਾਡੇ ਵਾਲੇ ਹੀ ਆ ਓਏ।
ਹੂੰ।
ਉਹਨਾਂ ਨੇ ਸੋਚਿਆ ਵੀ ਤਾਂ ਸਾਡੇ ਵਾਲੇ ਹੀ ਆ, ਇਹ ਤਾਂ ਸਾਡੇ ਨਾਲ ਵਾਲੇ ਹੀ ਆ, ਕਿਆ ਟੌਰਾਂ ਨੇ, ਗੁਲਾਬ ਦੇ ਫੁੱਲਾਂ ਦੀ ਪਾਲਕੀ 'ਚ ਬੈਠਾ ਹੈ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਜੈ ਜੈਕਾਰ ਹੋ ਰਹੀ ਹੈ, ਤਾਂ ਵੀ ਬਹੁਤ ਮੌਜਾਂ ਇਹਦੀਆਂ, ਤਾਂ ਬੜੀਆਂ ਟੌਰਾਂ ਨੇ।
ਹੂੰ। ਹੂੰ।
ਤਾਂ ਉਹ ਪੱਥਰ ਬੋਲਿਆ ਹੁਣ ਜਿਹੜਾ ਮੂਰਤੀ ਬਣ ਚੁੱਕਿਆ ਸੀ, ਉਹ ਕਹਿੰਦਾ ਕਾਸ਼ ਤੁਸੀਂ ਵੀ ਜੇ ਤੇਸੀ ਤੇ ਛੈਣੀ ਦੇ ਵਾਰ ਸੀਨੇ ਤੇ ਝੱਲੇ ਹੁੰਦੇ, ਕਾਸ਼ ਤੁਸੀਂ ਵੀ ਤੇਸੀ ਤੇ ਛੈਣੀ ਦੇ ਵਾਰ ਸੀਨੇ ਤੇ ਝੱਲੇ ਹੁੰਦੇ, ਅੱਜ ਗੁਲਾਬ ਦੇ ਫੁੱਲ ਤੁਹਾਡੇ ਥੱਲੇ ਹੁੰਦੇ, ਅੱਜ ਗੁਲਾਬ ਦੇ ਫੁੱਲ ਤੁਹਾਡੇ।
ਹੂੰ। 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 ਵਾਹ ਵਾਹ, ਬਹੁਤ ਖੂਬ, ਬਹੁਤ ਖੂਬ।